Lokchetnatv ਤੇ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ। ਮੈਂ ਤੁਹਾਡੇ ਨਾਲ ਤੁਹਾਡਾ ਆਪਣਾ ਸ਼ਮਸ਼ੇਰ ਪੁਰਖਾਲਵੀ। ਜਦੋਂ ਬੰਦਾ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਵਿਚਰਦਾ ਤਾਂ ਉਹਨੂੰ ਰੱਬ ਚੇਤੇ ਵੀ ਨਹੀਂ ਆਉਂਦਾ। ਆਪਣੇ ਕੰਮਾਂ ਦੇ ਵਿੱਚ, ਆਪਣੇ ਕਾਰਾਂ ਦੇ ਵਿੱਚ ਇੰਨਾ ਉਲਝ ਕੇ ਮਨੁੱਖ ਰਹਿ ਗਿਆ ਕਿ ਉਸ ਨੂੰ ਰੱਬ ਦਾ ਚੇਤਾ ਹੀ ਭੁੱਲ ਗਿਆ। ਤੇ ਜਦੋਂ ਕੋਈ ਆਫਤ ਪੈਂਦੀ ਹੈ, ਕੁਦਰਤੀ ਆਫਤ ਪੈਂਦੀ ਹੈ, ਕੋਈ ਬਿਮਾਰ ਹੁੰਦਾ, ਕੋਈ ਠਮਾਰ ਹੁੰਦਾ, ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ, ਫਿਰ ਉਹ ਲੋਕ ਪਹੁੰਚਦੇ ਨੇ ਹਸਪਤਾਲ। ਹਸਪਤਾਲ ਜਿੱਥੇ ਜਾ ਕੇ ਬੰਦੇ ਨੂੰ ਰੱਬ ਯਾਦ ਆਉਂਦਾ ਹੈ, ਜਿੱਥੇ ਉਹਨੂੰ ਸਾਕਸ਼ਾਤ ਰੱਬ ਦੇ ਦਰਸ਼ਨ ਹੁੰਦੇ ਹੈ। ਜਦੋਂ ਉੱਥੇ ਉਹ ਦੇਖਦਾ ਹੈ ਕਿ ਚਾਰ ਚੁਫੇਰੇ ਲੋਕ ਦੁਖੀ ਮਰੀਜ਼ ਨੇ, ਬਿਪਤਾ ਦੇ ਵਿੱਚ ਨੇ, ਪੀੜਾ ਦੇ ਵਿੱਚ ਨੇ, ਫਿਰ ਮਨੁੱਖ ਨੂੰ ਯਾਦ ਆਉਂਦਾ ਰੱਬ। ਲੰਘੇ ਜਾਂਦੇ ਸੀ, ਜਾਂਦੇ ਜਾਂਦੇ PGI ਦੇ ਸਾਹਮਣੇ ਦੀ ਲੰਘੇ ਜਦੋਂ, ਤਾਂ ਇੱਕ ਪਾਸੇ ਲੰਗਰ ਚੱਲ ਰਿਹਾ ਸੀ, ਲੰਗਰ ਚੱਲ ਰਿਹਾ ਸੀ। PGI ਜਿੱਥੇ ਬਹੁਤ ਸਾਰੇ ਲੋੜਵੰਦ ਮਰੀਜ਼ ਜਿਹੜੇ ਬਿਪਤਾ ਮਾਰੇ, ਬਹੁਤ ਮੁਸੀਬਤ ਦੇ ਵਿੱਚ, ਜਿਨ੍ਹਾਂ ਨੂੰ ਬਹੁਤ ਸਾਰੀਆਂ ਸਮੱਸਿਆਵਾਂ, ਉਹ ਆਪਣਾ ਜਿਹੜਾ ਇਲਾਜ ਹੈ ਉਹ ਕਿਸੇ ਮਹਿੰਗੇ ਹਸਪਤਾਲਾਂ ਦੇ ਵਿੱਚ, ਪ੍ਰਾਈਵੇਟ ਹਸਪਤਾਲਾਂ ਵਿੱਚ ਨਹੀਂ ਕਰਵਾ ਸਕਦੇ, ਉਹ ਆਉਂਦੇ ਨੇ PGI। PGI ਇੱਕ ਸਸਤਾ ਸਰਕਾਰੀ ਇੱਕ ਹਸਪਤਾਲ ਹੈ ਜਿੱਥੇ ਲੋਕ ਆ ਕੇ ਆਪਣੀਆਂ ਬਿਮਾਰੀਆਂ ਦਾ ਇਲਾਜ ਕਰਾਉਣ ਲਈ ਆਉਂਦੇ ਆ। ਇੱਥੇ ਬਾਹਰ ਇੱਕ ਲਾਈਨ ਲੱਗੀ ਸੀ, ਬਹੁਤ ਵੱਡੀ ਲਾਈਨ ਲੱਗੀ ਸੀ। ਮੈਂ ਦੇਖ ਕੇ ਇਸ ਲਾਈਨ ਨੂੰ ਰੁਕ ਗਿਆ ਤਾਂ ਦੇਖਿਆ ਤੇ ਲੰਗਰ ਚੱਲ ਰਿਹਾ ਸੀ। ਅਜਿਹੀਆਂ ਰੂਹਾਂ ਨੇ ਜਿਹੜੀਆਂ ਬੇਨਾਮੀ ਨੇ, ਜਿਹੜੀਆਂ ਕੋਈ ਜ਼ਿਕਰ ਨਹੀਂ ਕਰਦੀਆਂ, ਜਿਹੜੀਆਂ ਕਿਸੇ ਗੱਲ ਦਾ ਕੋਈ ਖੁਲਾਸਾ ਨਹੀਂ ਕਰਦੀਆਂ, ਜਿਹੜੀਆਂ ਪਬਲਿਕ ਦੇ ਵਿੱਚ ਇਸ ਗੱਲ ਦਾ ਪ੍ਰਚਾਰ ਨਹੀਂ ਕਰਦੀਆਂ ਕਿ ਅਸੀਂ ਬਹੁਤ ਵੱਡੇ ਦਾਤੇ ਆ, ਅਸੀਂ ਬਹੁਤ ਵੱਡੇ ਦਾਨੀ ਆ, ਅਸੀਂ ਬਹੁਤ ਵੱਡੇ ਸਮਾਜਿਕ ਕੰਮ ਕਰਨ ਵਾਲੇ ਆ। ਲੇਕਿਨ ਇੱਥੇ ਜਦੋਂ ਦੇਖਿਆ ਤਾਂ ਲੋਕ, ਬਹੁਤ ਸਾਰੇ ਲੋਕ, ਬਹੁਤ ਸਾਰੀਆਂ ਸੰਸਥਾਵਾਂ, ਬਹੁਤ ਸਾਰੇ ਐਸੇ ਡੇਰੇ ਹੈ, ਬਹੁਤ ਸਾਰੇ ਐਸੇ ਕਈ ਤਰ੍ਹਾਂ ਦੇ ਜਿਹੜੇ ਸੰਗਠਨ ਹੈ, ਜਿਹੜੇ ਚੁੱਪ ਚਪੀਤੇ ਆਉਂਦੇ ਨੇ, ਆਪਣੀ ਗੱਡੀ ਭਰ ਕੇ ਲੈ ਕੇ ਆਉਂਦੇ ਨੇ, ਚਾਹੇ ਦਾਲ ਚਾਵਲ ਬਣਾ ਕੇ ਲੈ ਕੇ ਆਵੇ, ਰੋਟੀਆਂ ਲੈ ਕੇ ਆਵੇ, ਪ੍ਰਸ਼ਾਦੇ ਬਣਾ ਕੇ ਲੈ ਕੇ ਆਵੇ, ਹੋਰ ਬਹੁਤ ਸਾਰੇ ਖਾਣ ਪੀਣ ਦੀਆਂ ਵਸਤਾਂ ਲੈ ਕੇ ਆਵੇ, ਤਾਂ ਆਉਂਦੇ ਨੇ ਚੁੱਪ ਚਪੀਤੇ ਆਪਣੀ ਜਿਹੜੀ ਗੱਡੀ ਸਾਈਡ ਦੇ ਉੱਤੇ ਲਾ ਕੇ ਉਹ ਖੜ੍ਹ ਜਾਂਦੇ ਨੇ। ਤੇ ਲੋੜਵੰਦ ਮਰੀਜ਼ ਜਿਹੜੇ ਭੁੱਖੇ ਨੇ, ਭਾਣੇ ਨੇ, ਜਿਹੜੇ ਬਾਹਰ ਮਹਿੰਗੇ ਹੋਟਲਾਂ ਦੇ ਵਿੱਚ ਰੋਟੀ ਵੀ ਨਹੀਂ ਖਾ ਸਕਦੇ, ਆਪਣੇ ਮਰੀਜ਼ ਦੇ ਨਾਲ ਅਟੈਂਡੈਂਟ ਉਹਨਾਂ ਦੇ ਨਾਲ ਆਉਂਦੇ ਨੇ, ਉਹ ਫਿਰ ਲਾਈਨ ਲਾ ਕੇ ਖੜ੍ਹਦੇ ਨੇ। ਉਹ ਆਪਣੀ ਆਪਣੀ ਵਾਰੀ ਦੇ ਵਿੱਚ ਲੰਗਰ ਲੈਂਦੇ ਨੇ ਤੇ ਲੰਗਰ ਲੈ ਕੇ ਸਾਈਡ 'ਤੇ ਬੈਠ ਕੇ ਖਾ ਲੈਂਦੇ ਨੇ। ਸੋ ਇਸ ਤਰ੍ਹਾਂ ਜਿਹੜਾ ਇਹ ਸਿਸਟਮ ਹੈ ਉਹ ਚੱਲਦਾ ਰਹਿੰਦਾ। ਤੇ ਇਹ ਲੋਕ ਜਿਹੜੇ ਆਪਣੀ ਪਹਿਚਾਣ ਵੀ ਕਿਸੇ ਨੂੰ ਨਹੀਂ ਦੱਸਦੇ।
ਤੇ ਬਹੁਤ ਸਾਰੀਆਂ ਸੰਸਥਾਵਾਂ ਦੇ ਨਾਲ ਅਸੀਂ ਗੱਲ ਕਰਨ ਦੀ ਕੋਸ਼ਿਸ਼ ਵੀ ਕੀਤੀ, ਜਿਹੜੇ ਲੰਗਰ ਵਰਤਾ ਰਹੇ ਸੀ, ਉਹਨਾਂ ਨੇ ਕਿਹਾ, "ਨਹੀਂ, ਸਾਡੀ ਵੀਡੀਓ ਵੀ ਨਾ ਬਣਾਇਓ, ਸਾਡਾ ਕਿਤੇ ਜ਼ਿਕਰ ਵੀ ਨਾ ਕਰਿਓ ਕਿ ਅਸੀਂ ਸੇਵਾ ਕਰ ਰਹੇ ਹਾਂ।" ਇਹ ਹੈ ਸੇਵਾ, ਇੱਥੇ ਮਿਲਦਾ ਰੱਬ, ਇਹ ਹੈ ਰੱਬ, ਇਹ ਹੈ ਧਰਤੀ ਦਾ ਰੱਬ। ਪਰ ਕਈ ਲੋਕ ਮੇਰੇ ਵਰਗੇ ਐਸੇ ਵੀ ਨੇ ਜਿਹੜੇ ਕੋਈ 200, 250, 300 ਦਾ ਪੱਖਾ ਦੇ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਉੱਥੇ ਉੱਪਰ ਲਿਖ ਦਿੰਦੇ ਨੇ ਕਿ ਸੇਵਾ ਕਰਾਈ ਫਲਾਣਾ ਸਿੰਘ, ਫਲਾਣਾ ਸਿੰਘ, ਫਲਾਣਾ ਸਿੰਘ। ਸੋ ਦੁਨੀਆ ਦੇ ਵਿੱਚ, ਲੋਕਾਂ ਦੇ ਵਿੱਚ, ਸਮਾਜ ਦੇ ਵਿੱਚ ਚੰਗੇ ਬੰਦਿਆਂ ਦੀ ਘਾਟ ਨਹੀਂ, ਜਿਨ੍ਹਾਂ ਦੇ ਸਹਾਰੇ ਇਹ ਸਿਸਟਮ, ਇਹ ਸ੍ਰਿਸ਼ਟੀ, ਇਹ ਸਮਾਜ, ਇਹ ਦੁਨੀਆ, ਇਹ ਲੋਕ, ਇਹ ਧਰਤੀ ਚੱਲ ਰਹੀ ਹੈ। ਸੋ ਜੇ ਅਜਿਹੇ ਲੋਕ ਨਾ ਹੋਣ, ਦਾਨੀ ਮਹਾਂਪੁਰਸ਼ ਨਾ ਹੋਣ, ਫਿਰ ਇਹ ਧਰਤੀ ਹੁਣ ਤੱਕ ਕਦੀ ਬੇੜਾ ਗਰਕ ਹੋ ਜਾਂਦਾ, ਕਿਉਂਕਿ ਚਾਰ ਚੁਫੇਰੇ ਅੱਜ ਅਸੀਂ ਦੇਖਦੇ ਆ, ਵਾਹੋ ਤਾਹੀ ਲੋਕ ਪੈਸੇ ਦੀ ਅੰਨ੍ਹੀ ਲੁੱਟ ਦੇ ਵਿੱਚ ਲੱਗੇ ਆ, ਦੀਨ, ਧਰਮ, ਈਮਾਨ ਆਪਣਾ ਵੇਚ ਕੇ ਆਪਣੇ ਪਰਿਵਾਰਕ ਰਿਸ਼ਤਿਆਂ ਨੂੰ ਭੁੱਲਦੇ ਜਾ ਰਹੇ ਆ, ਆਪਣੀ ਜ਼ਿੰਦਗੀ ਦਾ ਜਿਹੜਾ ਮਕਸਦ ਆ ਉਹਨੂੰ ਭੁੱਲਦੇ ਜਾ ਰਹੇ ਆ। ਤੇ ਹੋਰ ਜਿੰਨਾ ਵੀ ਉਹਦਾ ਜਿਹੜਾ ਲਾਹਾ ਹੈ ਜ਼ਿੰਦਗੀ ਦਾ ਨਹੀਂ ਖੱਟਦੇ, ਉਹ ਪਾਪ ਕਮਾ ਰਹੇ ਨੇ, ਆਪਣੇ ਸਰੀਰ ਨੂੰ, ਆਪਣੇ ਪਰਿਵਾਰ ਨੂੰ, ਆਪਣੀ ਔਲਾਦ ਨੂੰ ਪਾਪਾਂ ਦਾ ਭਾਗੀ ਬਣਾ ਰਹੇ ਹੈ, ਕਿਉਂਕਿ ਦੋ ਨਹੀਂ ਬਲਕਿ ਚਾਰੇ ਹੱਥਾਂ ਨਾਲ ਸਮਾਜ ਨੂੰ ਲੁੱਟਣ ਲੱਗੇ ਹੋਏ ਹੈ। ਇਹਦੇ ਵਿੱਚ ਸਭ ਤੋਂ ਮੂਹਰੇ ਚਾਹੇ ਉਹ ਸਿਆਸਤਦਾਨ ਹੋਣ, ਚਾਹੇ ਉਹ ਪੁਲਿਸ ਵਾਲੇ ਹੋਣ, ਚਾਹੇ ਉਹ ਕਿਸੇ ਹੋਰ ਅਦਾਰੇ ਦੇ ਹੋਣ, ਚਾਹੇ ਉਹ ਵੱਖ-ਵੱਖ ਸਰਕਾਰੀ ਮਹਿਕਮਿਆਂ ਦੇ ਲੋਕ ਹੋਣ, ਚਾਹੇ ਉਹ ਕੋਈ ਹੋਰ ਹੋਵੇ, ਲੇਕਿਨ ਚੰਗੇ ਲੋਕ ਵੀ ਹਰ ਖੇਤਰ ਦੇ ਵਿੱਚ, ਹਰ ਵਿਭਾਗ ਦੇ ਵਿੱਚ, ਹਰ ਮਹਿਕਮੇ ਦੇ ਵਿੱਚ, ਹਰ ਪਾਸੇ, ਹਰ ਖਿੱਤੇ ਦੇ ਵਿੱਚ ਮਿਲ ਜਾਣਗੇ, ਜਿਨ੍ਹਾਂ ਦੇ ਸਹਾਰੇ ਇਹ ਧਰਤੀ ਚੱਲਦੀ ਹੈ। ਇਹ ਪ੍ਰੋਗਰਾਮ ਤੁਹਾਨੂੰ ਕਿਹੋ ਜਿਹਾ ਲੱਗਾ, ਤੁਸੀਂ ਆਪਣੇ ਵਿਚਾਰ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਜ਼ਰੂਰ ਦਿਓ। ਸੋ ਲਾਈਕ, ਸ਼ੇਅਰ ਜ਼ਰੂਰ ਕਰ ਲਿਓ। ਜਿਨ੍ਹਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਵੀ ਕਰ ਲਿਓ, ਕਿਉਂਕਿ ਤੁਹਾਡੀਆਂ ਆਸਾਂ ਉਮੀਦਾਂ ਨਾਲ, ਤੁਹਾਡੀਆਂ ਦੁਆਵਾਂ ਦੇ ਨਾਲ ਇਹ ਚੈਨਲ ਚੱਲਦਾ ਹੈ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ। ਕੱਲ੍ਹ ਨੂੰ ਕਿਸੇ ਹੋਰ ਨਵੇਂ ਵਿਸ਼ੇ ਦੇ ਨਾਲ ਇੱਕ ਵਾਰ ਫੇਰ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਸ਼ਬਾ ਖੈਰ।